ਕੀਕ ਨੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਖੜਨਾ ਇਹ ਐਸਐਸਪੀ ਸਾਹਿਬ ਸਮਰਾਲਾ ਮੀਟਿੰਗ ਸੈਕਟਰ ਨੇ ਤੁਹਾਨੂੰ ਸਾਥ ਨੇ ਤੁਰਕ ਤੋਂ ਕਿਹਾ ਕਿ ਅੱਜ ਅਮਰੇਾ ਸਮਰਾਲਾ ਦੇ ਕੇ ਨਾਕਾ ਬੰਦੀ ਕੀਤੀ ਸੀ ਬਰਾਨ ਨੇ ਨਾਕਾ ਬੰਦੀ ਇੱਕ ਮੀਟਿੰਗ ਹੋਣ ਜਾਣ ਵਾਲੀਆਂ ਇੱਕ ਲਾਣੀ ਚੈੱਕ ਇਨ ਕਰ ਰਹੀ ਸੀ ਇੱਕ ਬਸ ਲੁਧਿਆਣੇ ਤੋਂ ਜੀਆ ਨੂੰ ਵੱਲ ਜਾ ਰਹੀ ਸੀ ਤੇ ਉੱਥੇ ਜੋ ਸਵਾਰੀਆਂ ਉੱਤਰੀਆਂ ਜਿਨ੍ਹਾਂ ਦੇ ਵਿੱਚ ਦੋ ਲੜਕੀਆਂ ਵੀ ਸੀ ਉਹ ਪੁਲਿਸ ਪਾਰਟੀ ਨੂੰ ਵੇਖੇ ਜੁੜਨੇ ਤੇ ਤੇਜ ਤੇ ਚੱਲ ਲੱਗੇ ਤਾਂ ਪੁਲਿਸ ਪਹੁੰਚ ਸ਼ਕ ਹੋ ਗਿਆ ਇਹਨਾਂ ਦੇ ਕੋਲੇ ਕੋਈ ਨਸੀਲਾ ਪਦਾਰਥਾ ਜਾਂ ਹੁਦਲਕੀ ਚੀਜ਼ ਆ ਅੱਗੇ ਜਾ ਕੇ ਪੁਲਿਸ ਪਾਰਟੀ ਸਾਡੇ ਪੁਲਿਸ ਪਾਰਟੀ ਚਾਰਜ ਐਸਆਈ ਨਵੀਸ਼ ਚੌਹਰੀ ਨੇ ਦੇ ਨਾਲ ਸਾਡੇ ਮਹਿਲਾ ਕਰਮਚਾਰੀਏ ਸੀ ਉਹਨਾਂ ਦੋਨਾਂ ਲੜਕੀਆਂ ਨੂੰ ਨਾਮ ਪਤਾ ਪੁੱਛਿਆ ਤੇ ਇੱਕ ਨੇ ਨਾਮ ਦੱਸਿਆ ਆਪਣਾ ਇਕਵਾਲ ਔਰ ਉਹ ਹਾਕਮ ਸਿੰਘ ਉਹ ਬੜਾ ਇੰਵੈਸਟੇਟਰ ਮਟੰਡਾ ਨੇ ਰਹਿਣ ਵਾਲੇ ਸੀ ਦੂਸਰੀ ਕੁੜੀ ਲੜਕੀ ਸੀ ਅਮਰਪ੍ਰੀਤ ਕੌਰ ਉਹ ਦਾ ਆਪਣੇ ਸੇਕਵਾ ਰੋਡ ਪਰ ਨਾਲੇ ਵੀ ਰਹਿਣ ਵਾਲੇ ਸੀ ਉਹਨਾਂ ਦੇ ਤਲਾਸ਼ੀ ਨੇ ਦੋਨੋਂ ਕੋਲੋਂ 60 ਗ੍ਰਾਮ ਐਰੋਨ ਗ੍ਰਾਮ ਲੁਪੇ ਤੇ ਪੜਾਈ ਕਰਦੀ ਨਹੀਂ ਸੀ ਯਾਰ ਕਿ ਇਹਨਾਂ ਦਾ ਨਹੀਂ ਪੜਾਈ ਦਾ ਗੱਲ ਜੇ ਸਾਹਮਣੇ ਨਹੀਂ ਗਈ ਸਾਡੇ ਜਿਹੜੀ ਮੁੱਢਨੀ ਪੁੱਛੀ ਸੀ ਤੋਂ ਤਾਂ ਇਹੀ ਸਾਹਮਣੇ ਆਇਆ ਕਿ ਇਹੇ ਕਿਰਾਏ ਤੇ ਇਹ ਤੇ ਕਮਰਾ ਲੈ ਕੇ ਮਹਾਲੀ ਰਹਿੰਦੀ ਰਹੇ। ਜੇ ਉੱਥੇ ਗਲਤੀ ਕੰਮ ਕਰਦੀਆਂ ਨੇ ਅਦਾ ਕਰਦੀਆਂ ਨੇ ਫਿਰ ਉਹ ਤੇ ਹੈਗੇ ਨਹੀਂ ਆਪਾਂ ਜੀ ਹੈਗੇ ਨੇ ਦੂਸਰਾ ਆਪ ਵੀ ਚੀਨਰ ਮੀਲੀਮ ਲਾਪ ਇਹੀ ਆ ਜੀ ਇਧਰੋਂ ਫਰੋਜ਼ਪੁਰ ਸਾਈਡ ਵੱਲੋਂ ਹੈਰੋਂ ਨੂੰ ਲੈ ਕੇ ਆਉਣੀ ਜੰंडीगढ़ ਵੱਲੋਂ ਕਿਤੇ ਵੇਚਣੀ ਆ। ਪਰ ਮੁਰਲੀ ਨਾਲ ਜਾਇਆ ਚਾਹੁੰਦੇ ਜਿਹੜੇ ਆਪਣੇ ਡਾਕੂਲੇ ਕਰਦੇ ਨੇ ਕੰਮ ਕਰਦੇ ਨੇ ਕਿ ਕਿਹੜੇ ਜਨਰਲ ਬਿਲਕੁਲ ਜੀ ਸ਼ੌਂਕ ਵੀ ਪੂਰੇ ਕਰਦਿਆ ਨੇ ਤੇ ਪੈਸੇ ਵੀ ਕਮਾਉਂਦਿਆ ਰਹੇ ਸੀ ਹਾਂ ਜੀ ਇਹ ਦੋ ਲੜਕੀਆਂ ਆਪ ਵੀ ਹੈਰਨੂ ਕੀਤੀਆਂ ਨੇ ਕਿਹੜੀ ਚਾਲ ਆ ਰਹੀ ਹੈ ਮਾਮਲਾ ਅੱਜ ਇਹ ਮਕਦਮਾ ਨੰਬਰ 240 ਅੰਡਰ ਸੈਕਸ਼ਨ 21 85 ਐਨਵੀ ਸੈਕਟਰ 135 ਚੋਰੀ ਦਾਣਾ ਸਮਰਾਲਾ ਦਰਜ ਕਰਕੇ ਕੁੱਤੀ ਸ਼ੁਰੂ ਕਰ ਦਿੱਤੀ ਹੈ ਤੇ ਮੈਰਿਟ ਵੀ ਤੁਹਾਨੂੰ ਜੀ ਤੁਹਾਨੂੰ ਜਰ ਕੰ ਮੈਰਿਟ ਨੇ ਡੋਰੀਕੁਰੀਆ ਮੈਰਡ ਨੇ ਦੋਹਾਂ ਦੇ ਆਪਣੇ ਡਿਵੋਰਸ ਹੋਇਆ ਹੈ। ਤਲਾਕ ਹੋਇਆ। ਪਹਿਲੇ ਤੋਂ ਮਾਮਲਾ ਕਰਦੇ ਹਾਂ। ਅਜੇ ਮੋੜਲੀ ਕੁਝ ਕੇ ਚੱਲ ਰਹੀ ਆ। ਰਿਕਾਰਡ ਉਹਨਾਂ ਥਾਣਿਆਂ ਤੋਂ ਪਤਾ ਕਰਾਵਾਂਗੇ। ਇਹ ਹੋਇਆ ਜਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ।